ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਪੰਜਵਾਂ ਗੁਰੂ ਪੂਰ ਕਿਰਪਾ ਤਾਰੀ ਪ੍ਰਭੂ ਪੂਰੀ ਲੋਚ ਹਮਾਰੀ ਕਾਰੇਸ਼ ਨਾਨਿ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਗੁਰੂ ਪੂਰ ਕਿਰਪਾ ਤਾਰੀ ਪ੍ਰਭੂ ਪੂਰੀ ਲੋਚ ਹਮਾਰੀ ਕਰੀ ਸਿ ਨਾਨ ਨਿ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤ ਹੋ ਰਾਮ ਨਾਮ ਇਸ ਤਾਰੀ ਹੈ ਊਟਤ ਬੈਟਤ ਹਰ ਹਰ ਧਿਆਈ ਹੈ ਅੰਤਿਨੇ ਸੁਖ ਰਤ ਕਰੀ ਰਹਾਉ ہند کا مارگ ترم کی پاڑی کوڑ پاگی پائے کوٹ جنم کے کل بکھنا سے ہر چرنی چتلائے ਪੁਸਤਕ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜਨ ਸਭ ਪਏ ਪਵਿੱਤਰਾ ਸਤ ਗੁਰ ਕੀ ਸੱਚ ਸਾਖੀ ਬਿਗਨ ਬਿਨਾਸ਼ਨ ਸਭ ਦੁਖ ਨਾਸ਼ਨ ਸਤ ਗੁਰ ਨਾਮ ਅਧਿੜਾਇ ਕੋਈ ਪਾਪ ਪਏ ਸਭ ਪਾਵਨ ਜਨ ਨਾਨਕ ਸੁਖ ਕਰ ਆਇਆ ਬੇਗਨ ਬਿਨਾਸਨ ਸਭ ਦੁਖ ਨਾਸਨ ਸਤਪੁਰ ਨਾਮ ਜਿੜਾਇਆ ਕੋਏ ਪਾਪ ਪਏ ਸਭ ਪਾਵਨ ਜਨਾਨਿਕ ਸੁਖ ਕਰ ਆਇਆ ਵਾਹਿਗੁਰੂ ਜੀ ਕਾ ਖਾਲਸਾ Glória em de